2.5 ਲੱਖ ਕਚੋਰੀ ਖਾ ਜਾਂਦੇ ਆ ਲੋਕ। ਇੱਥੋਂ ਮਸਾਲੇ ਸਾਰੇ ਦੁਨੀਆ ਤੇ ਸਪਲਾਈ ਹੁੰਦੇ ਆ, ਪਰ ਇਹ ਨਹੀਂ ਹੋਊਗਾ ਵੀ ਤੁਹਾਡਾ ਢਿੱਡ ਦੁਖਣ ਲੱਗ ਜੇ ਜਾਂ ਤੁਹਾਨੂੰ ਕੋਈ ਬਿਮਾਰੀ ਹੋ ਜੇ।
कचौड़ियाँ की इतनी मांग है कि कोरोना जैसे भी छोड़ा नहीं है कचौड़ियाँ कोई।
ਬਰੀਕ ਬਰੀਕ ਕੱਟੀਆਂ ਹੋਈਆਂ ਹੁੰਦੀਆਂ, ਪਰ ਇਹਨਾਂ ਦਾ ਟੇਸਟ ਹੈ ਜਿਹੜਾ ਉਹ ਲਾਜਵਾਬ ਹੁੰਦਾ ਹੈ। ਦੋਸਤੋ, ਅਸੀਂ ਅਕਸਰ ਗਾਣਿਆਂ 'ਚ ਸੁਣਦੇ ਆਏ ਹਾਂ ਕਿ ਬੀਕਾਨੇਰੀ ਅਫੀਮ, ਬੀਕਾਨੇਰ ਦੀਆਂ ਅਫੀਮਾਂ ਤੇ ਗਾਣੇ ਆਉਂਦੇ ਆ, ਪਰ ਬੀਕਾਨੇਰ 'ਚ ਜਿਹੜਾ ਮਸ਼ਹੂਰ ਏਰੀਆ ਹੈ, ਆ ਤੁਸੀਂ ਅੱਗੇ ਦੇਖ ਰਹੇ ਹੋ, ਇਹਨੂੰ ਚਾਏ ਪੱਟੀ ਬੋਲਦੇ ਆ ਆਪਾਂ। ਚਾਏ ਪੱਟੀ ਦੀ ਇੱਕ ਖਾਸੀਅਤ ਦੱਸ ਦਿੰਦੇ ਆ ਕਿ ਸਵੇਰ ਸਵੇਰ ਕਹਿੰਦੇ ਜੀ ਇੱਥੇ ਤਾਂ ਜਿੱਥੇ ਵੀ ਤੁਸੀਂ ਦੇਖੋਗੇ ਨਮਕੀਨ ਹੈ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਇੱਧਰ ਗੱਲ ਕਰ ਲਈਏ ਤਾਂ ਕਚੋਰੀਆਂ ਹੋ ਗਈਆਂ, ਖਾਖਰਾ ਹੋ ਗਿਆ। ਤਾਂ ਜਿੱਥੇ ਅਸੀਂ ਕਹਿ ਦਿੰਨੇ ਆ ਕਿ ਜੀ ਜਿਹੜਾ ਗਰਮੀ ਵਾਲਾ ਸ਼ਹਿਰ ਹੈ ਉੱਥੇ ਤੇਲ ਖਾਣਾ ਹੈ ਜਿਹੜਾ ਉਹ ਗਲਤ ਹੈ, ਤਾਂ ਇੱਥੇ ਸਵੇਰ ਹੀ 2.5 ਲੱਖ ਕਚੋਰੀ ਹੈ ਜਿਹੜੀ ਉਹ ਵਿਕ ਜਾਂਦੀ ਹੈ। ਆ ਭਾਈ ਸਾਹਿਬ ਹੈ। ਭਾਈ ਸਾਹਿਬ, ਕਚੋਰੀ, ਪੰਜਾਬੀ ਸਮਝਦੇ ਹੋ?
बिल्कुल समझ रहा हूँ।
ਹਾਂ, ਮਤਲਬ ਇੱਥੇ ਕਚੋਰੀਆਂ ਦੀ ਕਿੰਨੀ ਕੁ ਮੰਗ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸਿਓ।
इतने कचौड़ियाँ की इतनी मांग है कि कोरोना जैसे भी छोड़ा नहीं है कचौड़ियाँ कोई इतने के लोगों ने।
कोरोना में भी खाते रहे हैं?
कोरोना में भी और बनती रही घरों में और खाते रहे लोग।
ओके, कचौरी के सिवा और क्या क्या होता है यहाँ?
यहाँ कचौड़ी, पकौड़ी, समोसा, ब्रेड बड़ा, मिर्ची बड़ा सब मिलते हैं चाय पट्टी में।
ओके, दुकान का नाम क्या है जी?
अपनी दुकान जूनिया महाराज की दुकान।
ਜੂਨੀਆ ਮਹਾਰਾਜ ਕੀ ਦੁਕਾਨ। ਠੀਕ ਹੈ, thank you ਜੀ। ਅੱਛਾ ਦੋਸਤੋ, ਅੱਗੇ ਵੀ ਤੁਸੀਂ ਦੇਖੋਗੇ ਤਾਂ ਪਰਾਂਠੇ ਵਗੈਰਾ ਵੀ ਜਿਹੜੇ ਹੈਗੇ ਆ, ਪਰ ਇੱਥੋਂ ਦੇ ਮਸਾਲੇ ਆ ਜਿਹੜੇ ਉਹ ਵਰਲਡ ਫੇਮਸ ਹੈ। 2.5 ਲੱਖ ਕਚੋਰੀ ਖਾ ਜਾਂਦੇ ਆ ਲੋਕ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਅੱਗੇ ਅਸੀਂ ਵੀ ਇੱਥੋਂ ਖਾ ਕੇ ਹਟੇ ਆਂਗੇ। ਇਹਨਾਂ ਦੇ ਪਰਾਂਠਿਆਂ ਦਾ ਜਾਂ ਸਾਡੇ ਪਰਾਂਠਿਆਂ ਦਾ ਟੇਸਟ ਹੈ ਜਿਹੜਾ ਉਹ ਬੜਾ ਦਿਨ ਰਾਤ ਦਾ ਫਰਕ ਹੈ। ਇਹ ਵੀ ਕਹਿੰਦੇ ਆ, ਇਹ ਕਹਿੰਦੇ ਵੀ ਸਾਡੇ ਮਸਾਲੇ ਜ਼ਰੂਰ ਬਾਹਲੇ ਹੋਣਗੇ, ਪਰ ਇਹ ਨਹੀਂ ਹੋਊਗਾ ਵੀ ਤੁਹਾਡਾ ਢਿੱਡ ਦੁਖਣ ਲੱਗ ਜੇ ਜਾਂ ਤੁਹਾਨੂੰ ਕੋਈ ਬਿਮਾਰੀ ਹੋ ਜੇ, ਕਿਉਂਕਿ ਆਯੁਰਵੈਦਿਕ ਹੈ। ਭਾਈ ਸਾਹਿਬ, ਕੀ ਨਾਮ ਹੈ ਆਪਣਾ?
ऋषिराज।
ਅੱਛਾ ਜੀ, ਕੀ ਕਦੋਂ ਦੇ ਤੁਸੀਂ ਇਹ ਕੰਮ ਕਰ ਰਹੇ ਹੋ?
मेरे को ये 55 साल हो गया।
एक कितने?
50 साल हो गए।
50 साल हो गए आपको। क्या क्या होता है आपके पास?
दही बड़ा है, कचौड़ी है, मिर्ची बड़ा है, ब्रेड बड़ा है, दाल पकौड़ी है, आलू परोठे है।
ਤਾਂ ਦੋਸਤੋ, ਇੱਥੇ ਇੱਕ ਵੱਖਰੇ ਤਰ੍ਹਾਂ ਦਾ ਜਿਹੜਾ ਅਚਾਰ ਹੈ, ਆਪਾਂ ਮਿਰਚ ਦਾ ਅਚਾਰ ਦੇਖਦੇ ਹੁੰਨੇ ਆ, ਤਾਂ ਇੱਥੇ ਅਚਾਰ ਇਸ ਤਰ੍ਹਾਂ ਤੁਹਾਨੂੰ ਸ਼ੱਕ ਪਊਗਾ ਜਿਵੇਂ ਭਿੰਡੀਆਂ ਹੁੰਦੀਆਂ, ਬਰੀਕ ਬਰੀਕ ਕੱਟੀਆਂ ਹੋਈਆਂ ਹੁੰਦੀਆਂ, ਪਰ ਇਹਨਾਂ ਦਾ ਟੇਸਟ ਹੈ ਜਿਹੜਾ ਉਹ ਲਾਜਵਾਬ ਹੁੰਦਾ ਹੈ। ਤਾਂ ਇਹ ਬੀਕਾਨੇਰ ਦਾ ਚਾਏ ਪੱਟੀ ਏਰੀਆ ਹੈ, ਜਿਹੜਾ ਬੀਕਾਨੇਰ ਦੇ ਲੋਕ ਤਾਂ ਬਾਖੂਬੀ ਜਾਣਦੇ ਆ, ਪਰ ਸਾਡੇ ਲੋਕਾਂ ਨੇ ਬੀਕਾਨੇਰ ਨੂੰ ਗਾਣਿਆਂ 'ਚ क्या है?
सिटी है ये। लोकल लोकल है यहाँ।
हाँ, ये यहाँ के लोकल लोगों को मालूम है इसके बारे में। इसको बोलते हैं चाय पट्टी। ਸਾਰਾ ਬੀਕਾਨੇਰ ਇਸ ਚਾਏ ਪੱਟੀ ਤੋਂ ਜਿਹੜਾ ਹੈਗਾ ਸਵੇਰ ਦਾ ਨਾਸ਼ਤਾ ਕਰਦਾ ਹੈ ਤੇ ਨਾਸ਼ਤੇ ਜਿਹੜੀਆਂ ਹੈਗੀਆਂ ਕਚੋਰੀਆਂ, ਖਾਖਰਾ ਜਾਂ ਹੋਰ ਬਹੁਤ ਚੀਜ਼ਾਂ ਨਮਕੀਨ ਆ, ਉਹ ਖਾਧੀਆਂ ਜਾਂਦੀਆਂ।